ਜੋ ਬਣ ਕੇ ਲਹਿਰਾਂ। ਕਾਸਾ ਹੌਂਕੀ ਭਰੀ ਗਏ ਜੋ ਬਣ ਕੇ ਖਹਿਰਾਂ, ਬਣ ਕੇ ਖਹਿਰਾਂ। ਉਹ ਜਾਣ ਹੀਲ ਕੇ ਨਿਕਲਦਾ ਕੋਈ ਮਾਂ ਦਾ ਜਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਠੋਸ ਇਰਾਦੇ ਵਾਲਿਆਂ ਤੋਂ ਪਰਬਤ ਕੰਬੇ, ਸਿਦਕਾਂ ਦੇ ਨਾਲ ਕਰੀ ਗਏ ਸਭ ਪੈਂਡੇ ਚੰਬੇ, ਪੈਂਡੇ ਲੰਬੇ। ਸੱਤ ਸਮੁੰਦਰੋਂ ਪਾਰ ਵੀ ਜਾ ਨਾਂ ਚਮਕਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਉਹ ਔਰੰਗਾ ਕੋਈ ਗਜ਼ਨਵੀ ਜਾਂ ਨਾਦਰ ਹੋਵੇ, ਉਹ ਔਰੰਗਾ ਕੋਈ ਗਜ਼ਨਵੀ ਜਾਂ ਨਾਦਰ ਹੋਵੇ, ਯੋਧੇ ਜਾਂ ਲਲਕਾਰਦੇ ਕੋਈ ਜਾਬਰ ਹੋਵੇ, ਜਾਬਰ ਹੋਵੇ। ਫੁੱਲ ਜਨਤਾ ਦੇ ਬਾਗ ਦਾ ਕਦੇ ਨਾ ਮੁਰਝਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਬੁੱਚੜਾਂ ਨਾ ਅਵਤਾਰ ਜਿਹੇ ਖਾਲੀ ਹੱਥ ਲੜ ਗਏ, ਪਰਚਮ ਸੂਹਾ ਸੱਚ ਦਾ ਚੱਕ ਉੱਚਾ ਕਰ ਗਏ, ਉੱਚਾ ਕਰ ਗਏ। ਉਹ ਜਾਮ ਸ਼ਹਾਦਤ ਪੀ ਗਿਆ ਪਰ ਦਿਲ ਨਾ ਢਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਜਿਹੜੇ ਜ਼ਿੰਦਗੀ ਲਾ ਗਏ ਲੋਕਾਂ ਦੇ ਲੇਖੇ, ਮਰ ਕੇ ਰਹਿੰਦੇ ਅਮਰ ਉਹ ਵਿੱਚ ਜੰਗ ਵਿਜੇਤੇ, ਜੰਗ ਵਿਜੇਤੇ।
ਜਾਗ ਜਿਨ੍ਹਾਂ ਨੇ ਨੀਂਦ ਨੂੰ ਜਾਗਣ ਦਾ ਲਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਉਹ ਫਾਹੇ ਫਾਂਸੀਆਂ ਝੂਟ ਗਏ ਕਹਿਣੀ ਦੇ ਪੂਰੇ, ਤਲਵਾਰਾਂ ਤੇ ਨੱਚ ਗਏ ਉਹ ਸਿਰੜੀ ਸੂਰੇ, ਸਿਰੜੀ ਸੂਰੇ। ਸਿਦਕ ਕਿਸੇ ਨੇ ਚਰਖੜੀ ਚੜ੍ਹ ਕੇ ਅਜ਼ਮਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਕੌਮੀ ਸਰਮਾਇਆ। ਉਹ ਹੇਕ ਹੱਕਾਂ ਦੀ ਚੱਕ ਗਏ ਜੋ ਬਣ ਕੇ ਹੂਕਾਂ, ਵਾਰਸ ਬਣਿਆ ਜਾਵੇ ਨਾ ਕਦੇ ਦੇ ਕੇ ਧੂਫਾਂ, ਦੇ ਕੇ ਧੂਫਾਂ। ਲੜਿਆਂ ਬਾਝ ਨਾ ਪਲਟਣੀ ਜ਼ਿੰਦਗੀ ਦੀ ਕਾਇਆ, ਹੁੰਦੀਆਂ ਨੇ ਕੁਰਬਾਨੀਆਂ ਕੌਮੀ ਸਰਮਾਇਆ, ਉਹ ਕੌਮੀ ਸਰਮਾਇਆ। ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ।